ਰਣਜੀਤ ਖਾਨ ਨੂੰ ਸੋਧਿਆ ਸੀ ਤੇ ਜਿੰਨੇ ਜੰਗ ਯੁੱਧ ਹੋਏ ਗੁਰੂ ਸਾਹਿਬ ਦੀ ਅਗਵਾਈ, ਜਦੋਂ ਖਾਲਸਾ ਪੰਥ ਨੇ ਜਿੰਨੇ ਜੰਗ ਯੁੱਧ ਲੜੇ, ਉਹ ਜਿਹੜਾ ਇਤਿਹਾਸਕ ਨਗਾਰਾ ਜਿਹੜਾ ਹੈ, ਉਹਦੇ ਆਪ ਜੀ ਦਰਸ਼ਨ ਕਰ ਰਹੇ ਹੋ, ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਖਾਲਸਾ ਪੰਥ ਬੁੱਢਾ ਦਲ ਨੂੰ ਬਖਸ਼ਿਸ਼ ਕੀਤਾ।
ਸਤਿ ਸ੍ਰੀ ਅਕਾਲ।
ਆਪ ਜੀ ਵੇਖੋ,
ਸਤਿ
ਸ੍ਰੀ ਅਕਾਲ। ਨਗਾਰਾ ਵੀ ਦੇਖੋ, ਆਵਾਜ਼ ਧਿਆਨ ਨਾਲ ਸੁਣੋ, ਦੁਬਾਰਾ ਲਾਇਓ ਜੋਬ। ਬੁੱਢਾ ਦਲ, ਬੁੱਢਾ ਦਲ, ਬੁੱਢਾ ਦਲ ਹੀ ਕਰਦਾ ਨਗਾਰਾ ਵੀ। ਅੱਜ ਜੈਕਾਰੇ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਆਓ ਜੀ, ਆਓ, ਆ ਜਾਓ ਬਾਬਾ ਜੀ ਹੱਲੇ ਨਾ। ਤੇ ਹੁਣ ਜਿਹੜੇ ਸ਼ਸਤਰ ਜਿਹੜਾ ਮੈਂ ਬੋਲਦੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੇ ਸ਼ੇਰ ਕਾ ਕਟਾਰ ਹੈ।
ਸਤਿ ਸ੍ਰੀ ਅਕਾਲ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗਾਤਰੇ ਦੀ ਸ਼ੇਰ ਕਾ ਕਟਾਰ ਹੈ ਤੇ ਜਿਹਦੇ ਉੱਪਰ ਗੁਰੂ ਸਾਹਿਬ ਸ਼ੇਰ ਦਾ ਸ਼ਿਕਾਰ ਕਰ ਰਹੇ ਨੇ। ਤੇ ਇਹ ਇਤਿਹਾਸਕ ਜਿਹੜਾ ਸ਼ਸਤਰ ਹੈ, ਫੌਲਾਦ ਦਾ ਬਣਿਆ। ਬਾਬਾ ਜੀ, ਇੱਕ ਪਾਸੇ ਖੜ੍ਹ ਜਾਓ। ਹੁਣ ਆਪ ਜੀ ਦਰਸ਼ਨ ਕਰ ਰਹੇ ਹੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਕਿਉਂਕਿ ਜੰਗੀ ਮਾਹੌਲ ਹੁੰਦਾ ਹੈ, ਐਵੇਂ ਇਹ ਉਵੇਂ ਨਹੀਂ ਹੁੰਦਾ। ਇਹ ਜੰਗਾਂ ਦੇ ਵਿੱਚ ਜਿੱਤ ਕੇ ਖਾਲਸੇ ਨੇ ਜਿਹੜੇ ਇਹ ਸ਼ਸਤਰ ਬਸਤਰ ਸਾਂਭੇ ਹੋਏ ਨੇ, ਐਵੇਂ ਗੱਲਾਂ ਨਾਲ ਨਹੀਂ। ਇਹ ਜਿਹੜੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਗਾਤਰੇ ਦੀ ਜਿਹੜੀ ਫੌਲਾਦੀ, ਜਿਹੜੀ ਸੁਨਹਿਰੀ ਕਰੋਲ ਸ਼ਸਤਰ ਹੈ ਜਿਹੜਾ, ਉਹ ਆਪ ਜੀ ਦਰਸ਼ਨ ਕਰ ਰਹੇ ਹੋ, ਜਿਹੜੀ ਸ੍ਰੀ ਸਾਹਿਬ ਹੈ।
ਗੱਜ ਕੇ ਜੈਕਾਰਾ ਜਾਵੇ, ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਇਹ ਜਿਹੜੀ ਫੌਲਾਦ ਦੀ ਬਣੀ ਹੋਈ ਹੈ, ਇਹਦਾ ਮੁੱਠਾ ਜਿਹੜਾ ਸੁਨਹਿਰੀ ਹੈ, ਸ਼ੇਰ ਕਾ ਸ਼ਿਕਾਰ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗਾਤਰੇ ਦੀ ਜਿਹੜੀ ਇਹ ਸ੍ਰੀ ਸਾਹਿਬ ਆਪ ਜੀ ਦਰਸ਼ਨ ਕਰ ਰਹੇ ਹੋ। ਹੁਣ ਜਿਹੜੇ ਸ਼ਸਤਰ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਬਾਬਾ ਤਰਸੇਮ ਸਿੰਘ ਜੀ ਕਰਵਾ ਰਹੇ ਨੇ। ਬਾਬਾ ਤਰਸੇਮ ਸਿੰਘ ਜੀ, ਇਹ ਜਿਹੜਾ ਸ਼ਸਤਰ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ, ਉਹਨਾਂ ਦੇ ਜਿਹੜਾ ਗਾਤਰੇ ਦਾ ਜਿਹੜਾ ਕਰੋਲ ਸ਼ਸਤਰ ਹੈ, ਅਸ ਕਿਰਪਾਨ ਖੰਡੋ ਖੜਗ ਤੁਬਕ ਤੋਰੇ ਅਰ ਤੀਰ, ਸਾਹਿਬ ਸਰੋਈ ਸੈਥੀ ਯਹੀ ਹਮਾਰੇ ਪੀਰ। ਤੀਰ ਤੁਹੀ ਸੈਥੀ ਤੁਹੀ, ਤੁਹੀ ਤਵਰ ਤਰਵਾਰ, ਨਾਮ ਤਿਹਾਰੋ ਜੋ ਜਪੈ ਭਏ ਸਿੰਧ ਭਵ ਪਾਰ। ਕਾਲ ਤੁਹੀ ਕਾਲੀ ਤੁਹੀ, ਤੁਹੀ ਤੇਗ ਅਰ ਤੀਰ, ਤੁਹੀ ਨਿਸ਼ਾਨੀ ਜੀਤ ਕੀ, ਆਜ ਤੁਹੀ ਜਗ ਵੀਰ। ਪ੍ਰਧਾਨ ਜੀ ਕਰੋ ਦਰਸ਼ਨ, ਜੈਕਾਰਾ ਗਜਾ ਦਿਓ ਪ੍ਰਧਾਨ ਜੀ।
ਗੱਜ ਕੇ ਜੈਕਾਰੇ ਜਾਵੇ, ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਇਹ ਸੁਨਹਿਰੀ ਤੇ ਨਾਲ ਹੀ ਜਿਹੜਾ ਇਹਦਾ ਮੁੱਠਾ ਹਾਥੀ ਦੇ ਦੰਦ ਦਾ ਕਰੋਲ ਦਾ ਸ਼ਸਤਰ ਜਿਹੜਾ ਕਰੋਲ। ਹੁਣ ਆਪ ਜੀ ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ, ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ ਵਾਹਿਗੁਰੂ।
ਹੁਣ ਜਿਹੜੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਗਾਤਰੇ ਦਾ,
ਗੱਜ ਕੇ ਜਕਾਰਾ ਜਾਵੇ, ਨਿਹਾਲ ਹੋ ਜਾਵੇ, ਮਹਾਕਾਲ ਬਾਬਾ ਫਤਿਹ ਸਿੰਘ ਜੀ ਨੂੰ ਭਾਵੇ।
ਸਤਿ ਸ਼੍ਰੀ ਅਕਾਲ।
ਉਹਨਾਂ ਦੇ ਗਾਤਰੇ ਦੀ ਜਿਹੜੀ ਇਹ ਢਾਲ ਹੈ ਸੁਨਹਿਰੀ ਤੇ ਫੌਲਾਦ ਦੀ ਬਣੀ ਹੋਈ ਹੈ। ਇਹਦੇ ਵਿੱਚ ਜਿਹੜਾ ਫਾਰਸੀ ਦੇ ਵਿੱਚ ਲਿਖਿਆ ਹੋਇਆ ਅਸ ਅਸਮਤ ਇਸਰਤ ਕੇ ਹੈ ਨਾਨਕ ਬਾਬਾ ਸ਼ਾਹ ਗੁਰੂ ਸੀਸ ਨਵਾਓ ਅਰਦਾਸ ਕਰੋ ਔਰ ਹਰ ਦਮ ਬੋਲੋ
ਵਾਹਿਗੁਰੂ।
ਵਾਹਿਗੁਰੂ। ਹੁਣ ਆਪ ਜੀ ਦਰਸ਼ਨ ਕਰ ਰਹੇ ਹੋ ਪੰਥ ਦੇ ਵਾਲੀ ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਗਾਤਰੇ ਦੀ ਜਿਹੜੀ ਇਹ ਸ੍ਰੀ ਸਾਹਿਬ ਹੈ ਉਹਦੇ ਆਪ ਜੀ ਦਰਸ਼ਨ ਕਰ ਰਹੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਹੜੀ ਫੌਲਾਦ ਦੀ
ਗੱਜ ਕੇ ਜਕਾਰਾ ਜਾਵੇ, ਨਿਹਾਲ ਹੋ ਜਾਵੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ।
ਤੇ ਸੁਨਹਿਰੀ ਮੁੱਠਾ ਹੈ, ਆਪ ਜੀ ਦਰਸ਼ਨ ਕਰ ਰਹੇ ਹੋ। ਗੱਜ ਕੇ ਜੈਕਾਰਾ ਜਾਵੇ ਪੰਥ ਦੇ ਵਾਲੀ ਜੀ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ।
ਹੁਣ ਜਿਹੜੇ ਆਪ ਜੀ ਚੱਕਰ ਦੇ ਦਰਸ਼ਨ ਕਰ ਰਹੇ ਹੋ, ਉਹ ਮਹਾਨ ਯੋਧੇ ਸੂਰਮੇ ਧੰਨ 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 ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਹੜੇ ਬੁੱਢਾ ਦਲ ਦੇ ਦੇਗੀਏ ਸਿੰਘ, ਦਮਦਮੀ ਟਕਸਾਲ ਦੇ ਮੁਖੀ, ਤਰਨਾ ਦਲ ਦੇ ਮਿਸਲ ਸ਼ਹੀਦਾਂ ਦੇ ਪਹਿਲੇ ਜਥੇਦਾਰ ਬਾਬਾ ਦੀਪ ਸਿੰਘ ਜੀ, ਉਹਦੇ ਆਪ ਜੀ ਚੱਕਰ ਜਿਹੜੇ ਉਹਨਾਂ ਦੇ ਅੰਦਰ ਦਮਾਲੇ ਦੇ, ਕਿਉਂਕਿ ਬਾਬਾ ਜੀ ਦਾ ਬਾਬਾ ਸੁਖਦੇਵ ਸਿੰਘ ਜੀ ਬਹੁਤ ਜੰਗੀ ਜਿਹੜਾ ਦਮਾਲਾ ਸੀ ਤੇ ਉਹ ਉਹਨਾਂ ਦੇ ਅੰਦਰ ਇਹ ਜਿਵੇਂ ਨਿਹੰਗ ਸਿੰਘ ਫੌਜਾਂ ਹੁਣ ਵੀ ਚੱਕਰ ਜਿਹੜਾ ਚੱਕਰੀ ਸਜਾਉਂਦੇ ਨੇ ਅੰਦਰ, ਇਹ ਉਹਨਾਂ ਦੀ ਚੱਕਰੀ ਜੰਗੀ ਚੱਕਰੀ ਹੈ, ਸੁਨਹਿਰੀ ਤੇ ਫੌਲਾਦ ਦੀ ਬਣੀ ਹੋਈ ਹੈ।
ਗੱਜ ਕੇ ਜੈਕਾਰਾ ਜਾਵੇ ਸ੍ਰੀ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ।
ਹੁਣ ਆਪ ਜੀ ਦਰਸ਼ਨ ਕਰ ਰਹੇ ਹੋ, ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਸ੍ਰੀ ਅਕਾਲ ਤਖਤ ਸਾਹਿਬ ਦੇ ਬੁੱਢਾ ਦਲ ਦੇ ਛੇਵੇਂ ਜਥੇਦਾਰ ਉਹ ਮਹਾਨ ਯੋਧੇ ਸੂਰਮੇ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ। ਆਪਾਂ ਅੱਜ ਵੀ ਯਾਦ ਕਰਦੇ, ਜਥੇਦਾਰ ਹੋਵੇ ਤੇ ਅਕਾਲੀ ਬਾਬਾ ਫੂਲਾ ਸਿੰਘ ਸ਼ਹੀਦ ਵਰਗਾ ਹੋਵੇ, ਜਿਨ੍ਹਾਂ ਨੇ ਜੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੋਈ ਗਲਤੀ ਕੀਤੀ ਤੇ ਉਹਨਾਂ ਨੂੰ ਵੀ ਜਿਹੜੀ ਹੈ ਤੁਰਤ ਹੀ ਕੋਰਲਿਆਂ ਦੀ ਸਜ਼ਾ ਸੁਣਾਈ ਸੀ, ਤੇ ਉਹ ਸੀ ਬਾਬਾ ਅਕਾਲੀ ਫੂਲਾ ਸਿੰਘ ਜੀ ਸ਼ਹੀਦ, ਜਿਨ੍ਹਾਂ ਦੀਆਂ ਮਹਾਨ ਕੁਰਬਾਨੀਆਂ, ਮਹਾਨ ਦੇਣ ਹੈ। ਤੇ ਨਾਲ ਹੀ
ਗੱਜ ਕੇ ਜਕਾਰਾ ਜਾਵੇ, ਨਿਹਾਲ ਹੋ ਜਾਵੇ, ਅਕਾਲੀ ਬਾਬਾ ਫੂਲਾ ਸਿੰਘ ਜੀ 96 ਕਰੋੜੀ ਬੁੱਢਾ ਦਲ ਨੂੰ ਭਾਵੇ।
ਹੁਣ ਆਪ ਜੀ ਦਰਸ਼ਨ ਕਰ ਰਹੇ ਹੋ।
ਸਤਿ ਸ਼੍ਰੀ ਅਕਾਲ।
ਜਿਨ੍ਹਾਂ ਨੇ ਜਿਹੜਾ ਦਿੱਲੀ ਫਤਿਹ ਕਰਕੇ ਜਿਹੜਾ ਜਦੋਂ ਇੱਥੇ ਫਤਿਹ ਦੇ ਨਿਸ਼ਾਨ ਝੁਲਾਏ ਸੀ ਤੇ ਉਹਨਾਂ ਦੇ ਨਾਲ ਹੀ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਚੌਥੇ ਮੁਖੀ ਬੁੱਢਾ ਦਲ ਦੇ ਨਾਲ ਹੀ ਬਾਬਾ ਜੱਸਾ ਸਿੰਘ ਜੀ ਰਾਮਗੜੀਆ ਜੀ ਵੀ ਸੀ। ਉਹਨਾਂ ਦੇ ਗਾਤਰੇ ਦੀ ਜਿਹੜੀ ਸ੍ਰੀ ਸਾਹਿਬ ਹੈ ਬਾਬਾ ਜੱਸਾ ਸਿੰਘ ਜੀ ਰਾਮਗੜੀਆ, ਇਹ ਜਿਹੜੀ ਸ੍ਰੀ ਸਾਹਿਬ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਨਾਗਣੀ ਜਦੋਂ ਅੰਦਰ ਜਾਂਦੀ ਹੈ ਨਾ, ਸਭ ਕੁਝ ਹੀ ਬਾਹਰ ਲਿਆਉਂਦੀ ਹੈ।
ਗੱਜ ਗੱਜ ਕਰੇ ਜਾਵੇ, ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ।
ਤੇ ਆਪ ਜੀ ਜਿੱਥੇ ਇਹ ਸ਼ਸਤਰ ਦੇ ਦਰਸ਼ਨ ਕੀਤੇ ਨੇ, ਹੁਣ ਆਪ ਜੀ ਦਰਸ਼ਨ ਕਰ ਰਹੇ ਹੋ ਮਹਾਨ ਯੋਧੇ ਸੂਰਮੇ ਜੰਗੀ ਜਰਨੈਲ ਜਿਹੜੇ ਬਾਬਾ ਬਘੇਲ ਸਿੰਘ ਜੀ, ਜਿਨ੍ਹਾਂ ਨੇ ਦਿੱਲੀ ਜਦੋਂ ਫਤਿਹ ਕੀਤੀ ਬਾਬਾ ਬਘੇਲ ਸਿੰਘ ਜੀ ਨਾਲ ਸੀ। ਇਹ ਜਿਹੜਾ ਜੰਗੀ ਜਿਹੜਾ ਸ੍ਰੀ ਸਾਹਿਬ ਹੈ ਬਾਬਾ ਬਘੇਲ ਸਿੰਘ ਜੀ, ਉਹਨਾਂ ਦੇ ਗਾਤਰੇ ਦਾ ਜਿਹੜਾ ਇਹ ਤੇਗਾ, ਉਹਦੇ ਆਪ ਜੀ ਦਰਸ਼ਨ ਕਰ ਰਹੇ ਹੋ ਬਾਬਾ ਬਘੇਲ ਸਿੰਘ ਜੀ, ਉਹ ਮਹਾਨ ਯੋਧੇ ਸੂਰਮੇ।
ਗੱਜ ਗੱਜ ਕਰੇ ਜਾਵੇ, ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ।
ਤੇ ਜਿਹੜਾ ਆਪ ਜੀ ਦਰਸ਼ਨ ਕਰ ਰਹੇ ਹੋ, ਗੱਜ ਕੇ ਜੈਕਾਰੇ ਜਾਵੇ ਬਾਬਾ ਬਘੇਲ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ।
ਗੱਜ ਕੇ ਜੈਕਾਰੇ ਜਾਵੇ ਬਾਬਾ ਜੱਸਾ ਸਿੰਘ ਜੀ ਰਾਮਗੜੀਆ ਜੀ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ।
ਹੁਣ ਆਪ ਜੀ ਦਰਸ਼ਨ ਕਰ ਰਹੇ ਹੋ ਪੰਥ ਦੇ ਮਹਾਨ ਯੋਧੇ ਸੂਰਮੇ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਉਹਨਾਂ ਦੇ ਜਿਹੜੇ ਗਾਤਰੇ ਦੀ ਇਹ ਜਿਹੜੀ ਢਾਲ ਦੇ ਆਪ ਜੀ ਦਰਸ਼ਨ ਕਰ ਰਹੇ ਹੋ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਚੌਥੇ ਮੁਖੀ ਬੁੱਢਾ ਦਲ ਤੇ ਚੌਥੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ। ਇਹ ਵੀ ਜਿਹੜਾ ਸ੍ਰੀ ਸਾਹਿਬ ਗੋਲੀਆ ਜਿਹੜਾ ਫੌਲਾਦ ਦਾ ਬਣਿਆ ਹੋਇਆ, ਉਹਦੇ ਆਪ ਜੀ ਦਰਸ਼ਨ ਕਰ ਰਹੇ ਹੋ। ਬਾਬਾ ਬਘੇਲ ਸਿੰਘ ਜੀ ਜਦੋਂ ਦਿੱਲੀ ਫਤਿਹ ਕੀਤੀ ਤੇ ਬਾਬਾ ਬਘੇਲ ਸਿੰਘ ਜੀ ਗਾਤਰੇ ਦੇ ਵਿੱਚ ਇਹ ਜਿਹੜੀ ਫੌਲਾਦ ਦੀ ਗੋਲੀਆ ਜਿਹੜਾ ਉਹਨਾਂ ਦੇ ਗਾਤਰੇ ਦੇ ਵਿੱਚ ਸੀ ਬਾਬਾ ਬਘੇਲ ਸਿੰਘ ਜੀ ਦੇ।
ਗੱਜ ਗੱਜ ਕਰੇ ਜਾਵੇ, ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ।
ਪਿੱਛੇ ਹੋ ਜਾਓ। ਤੇ ਇਹ ਕਿਹੜਾ? ਅੱਛਾ, ਗੋਲੀਆ। ਆਪ ਜੀ ਬਾਬਾ ਬਘੇਲ ਸਿੰਘ ਜੀ ਦੇ ਆ ਗੋਲੀਏ ਦੇ ਦਰਸ਼ਨ ਕਰ ਰਹੇ ਹੋ। ਉਹ ਮਹਾਨ ਯੋਧੇ ਸੂਰਮੇ ਜਿਨ੍ਹਾਂ ਨੇ ਜਦੋਂ ਦਿੱਲੀ ਫਤਿਹ ਕੀਤੀ ਤੇ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਦੇ ਨਾਲ ਉਹਨਾਂ ਨੇ ਬਹੁਤ ਵੱਧ ਚੜ੍ਹ ਕੇ ਜਿਹੜਾ ਸਾਰੀਆਂ ਮੱਲਾਂ ਮਾਰੀਆਂ ਤੇ ਸ਼ਮਰੂ ਬੇਗਮ ਨੂੰ ਜਿਹੜਾ ਉਹਨਾਂ ਦੇ ਪੈਰੀਂ ਪੈ ਕੇ ਭੈਣ ਕਹਿ ਗਈ ਜਿਹੜਾ ਮੈਂ ਤੁਹਾਡੀ ਭੈਣ ਆ, ਮੈਨੂੰ ਮੇਰਾ ਰਾਜ ਭਾਗ ਵਾਪਸ ਕਰ ਦਿਓ। ਤੇ ਉਹ ਬਾਬਾ ਜਿਹੜੇ ਸੀ ਬਘੇਲ ਸਿੰਘ ਜੀ ਹੋਰਾਂ ਨੇ ਜਿਹੜਾ ਉਹਨਾਂ ਨੂੰ ਬਾਬਾ ਜੱਸਾ ਸਿੰਘ ਜੀ ਹੋਰਾਂ ਤੋਂ ਮਾਫੀਨਾਮਾ ਦਵਾਇਆ। ਹੁਣ ਆਪ ਜੀ ਦਰਸ਼ਨ ਕਰ ਰਹੇ ਹੋ ਉਹ ਪੰਥ ਦੇ ਮਹਾਨ ਯੋਧੇ ਸੂਰਮੇ ਬਾਬਾ ਬਘੇਲ ਸਿੰਘ ਜੀ।
ਗੱਜ ਕੇ ਜਗਾਰਾ ਜਾਵੇ, ਨਿਹਾਲ ਹੋ ਜਾਵੇ, ਜਥੇਦਾਰ ਬਾਬਾ ਬਘੇਲ ਸਿੰਘ ਜੀ ਨੂੰ ਭਾਵੇ।
ਜਦੋਂ
ਸਤਿ ਸ਼੍ਰੀ ਅਕਾਲ।
ਹਾਥੀ ਤੇ ਆਪਾਂ ਚੜੇ ਹੁੰਦੇ ਨਾ, ਤੇ ਉੱਥੇ ਥੱਲੇ ਜਿਹੜਾ ਵਾਰ ਨਹੀਂ ਹੁੰਦਾ, ਇਹ ਜਿਹੜਾ ਪਟਾ ਹੈ, ਇਹ ਜਿਹੜਾ ਇਹਦੇ ਨਾਲ ਜਿਹੜਾ ਬਾਬਾ ਬਘੇਲ ਸਿੰਘ ਜੀ ਦੇ ਹਾਥੀ ਤੇ ਚੜ੍ਹ ਕੇ ਜੰਗ ਕਰਨ ਵਾਸਤੇ ਬਾਬਾ ਬਘੇਲ ਸਿੰਘ ਜੀ ਜਿਹੜਾ ਫੌਲਾਦ ਦਾ ਬਣਿਆ ਹੋਇਆ, ਜਿਹੜਾ ਉੱਪਰ ਸੁਨਹਿਰੀ ਜਿਹੜੇ ਕਾਰਜ ਹੋਏ ਹੋਏ ਨੇ, ਕੰਮ ਹੋਇਆ ਹੋਇਆ, ਤੇ ਹੁਣ ਘਸ ਕੇ ਥੋੜਾ ਜਿਹਾ ਘੱਟ ਰਹਿ ਗਿਆ, ਇਸ ਕਰਕੇ ਫਿਰ ਵੀ ਇਹ ਸਾਂਭ ਸੰਭਾਲ ਜਿਹੜੀ ਸ਼ਸਤਰਾਂ ਦੀ ਬਹੁਤ ਔਖੀ ਹੈ। ਹੁਣ ਆਪ ਜੀ ਦਰਸ਼ਨ ਕਰ ਰਹੇ ਹੋ ਉਹ ਬਾਬਾ ਬਘੇਲ ਸਿੰਘ ਜੀ। ਆਪਾਂ ਦਰਸ਼ਨ ਕਰਦੇ ਨਾ ਘੋੜਿਆਂ ਦੇ ਉੱਪਰ ਜਦੋਂ ਬਾਬਾ ਬਘੇਲ ਸਿੰਘ ਜੀ ਬੰਦੂਕ ਪਾਈ ਹੁੰਦੀ ਹੈ, ਅਸ ਕਿਰਪਾਨ ਖੰਡੋ ਖੜਗ ਤੁਬਕ ਤੌਰਿਆ ਤੀਰ। ਇਹ ਤੁਬਕ ਜਿਹੜੀ ਨਿਹੰਗ ਸਿੰਘ ਕਹਿੰਦੇ ਨੇ ਇਹਨੂੰ, ਆ ਜਿਹੜਾ ਰਾਮ ਜੰਗਾ ਭਰਮਾਰ, ਇਹ ਜਿਹੜਾ ਘੋੜਿਆਂ ਦੇ ਉੱਪਰ ਹਾਥੀਆਂ ਦੇ ਉੱਪਰ ਇਹ ਬਾਬਾ ਬਘੇਲ ਸਿੰਘ ਜੀ ਦੇ ਗਾਤਰੇ 'ਚ ਹੁੰਦਾ ਸੀ ਬਾਬਾ ਬਘੇਲ ਸਿੰਘ ਜੀ। ਗੱਜ ਕੇ ਜੈਕਾਰੇ ਜਾਵੇ ਬਾਬਾ ਬਘੇਲ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ।
ਇਹ ਜਿਹੜੇ ਇਤਿਹਾਸਕ ਸ਼ਸਤਰਾਂ ਦੇ ਆਪ ਜੀ ਨੇ ਦਰਸ਼ਨ ਕੀਤੇ ਨੇ, ਬਹੁਤ ਹੀ ਧੰਨਤਾ ਦੇ ਯੋਗ ਹੋ। ਅਜੇ ਬੁੱਢਾ ਦਲ ਕੋਲੇ ਬਹੁਤ ਵੱਡਾ ਖਜ਼ਾਨਾ, ਸਮਾਂ ਥੋੜਾ ਹੁੰਦਾ। ਫੇਰ ਦੁਬਾਰਾ ਮੈਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸਾਡੇ ਬਹੁਤ ਸਤਿਕਾਰਯੋਗ ਸਾਰੇ ਹੀ ਮਹਾਂਪੁਰਖਾਂ ਵੱਲੋਂ ਤੇ ਨਾਲ ਹੀ ਦਮਦਮੀ ਟਕਸਾਲ ਦੇ ਬਾਬਾ ਸੁਖਦੇਵ ਸਿੰਘ ਜੀ ਵੀ ਬੈਠੇ ਨੇ ਮੁੱਖ ਬੁਲਾਰੇ, ਬਾਬਾ ਹਰਨਾਮ ਸਿੰਘ ਜੀ ਹੋਰਾਂ ਵੱਲੋਂ, ਤੇ ਨਾਲ ਹੀ ਸਾਰੇ ਨਿਹੰਗ ਸਿੰਘ ਬਾਬਾ ਅਵਤਾਰ ਸਿੰਘ ਜੀ ਦਲ ਪੰਥ, ਬਾਬਾ ਬਿਧੀ ਚੰਦ ਜੀ, ਬਾਬਾ ਜੋਗਾ ਸਿੰਘ ਜੀ, ਬਾਬਾ ਮੇਜਰ ਸਿੰਘ ਜੀ, ਬਾਬਾ ਵੱਲਾ ਜੀ, ਬਾਬਾ ਮਾਨ ਸਿੰਘ ਜੀ ਮੜੀਆਂ ਵਾਲੇ, ਉਹਨਾਂ ਦੇ ਸਾਰੇ ਹੀ ਜਿੰਨੇ ਵੀ ਤੇ ਸਾਰੇ ਮੈਂ ਖਾਸ ਕਰਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਬਹੁਤ ਬਹੁਤ ਵਧਾਈਆਂ ਦਿੰਦਾ, ਬਹੁਤ ਬਹੁਤ ਵਧਾਈਆਂ ਅੱਜ ਦੇ ਪ੍ਰੋਗਰਾਮ ਦੀਆਂ।
ਗੱਜ ਕੇ ਜਾਵੇ, ਨਿਹਾਲ ਹੋ ਜਾਵੇ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ 96 ਕਰੋੜੀ ਬੁੱਢਾ ਦਲ ਪੰਜਵਾਂ ਤਖਤ ਚੱਲਦਾ ਵੀਰ ਚੱਕਰਵਰਤੀ ਨਿਹੰਗ ਸਿੰਘ ਜੀ ਨੂੰ ਭਾਵੇ।
ਸਤਿ ਸ਼੍ਰੀ ਅਕਾਲ।
ਖਾਲਸਾ ਜੀ, ਬਹੁਤ ਵੱਡੇ ਭਾਗਾਂ ਵਾਲੇ ਹੋ। ਆ ਜਿਹੜੀ ਆ ਰਾਤ ਹੈ ਨਾ, ਇਹ ਮੁੜ ਕੇ ਨਹੀਂ ਇਹ ਸਮਾਂ ਲੱਭਣਾ। ਤੇ ਜਿਹੜੇ ਲੰਗਰ ਹਾਲੇ ਤੱਕ ਵੀ ਛਕ ਕੇ ਰੱਜੇ ਹੀ ਨਹੀਂ, ਫਿਰ ਰੱਜੋਗੇ ਕਦੋਂ? ਆਓ ਹੁਣ ਇੱਧਰ, ਸਾਰੇ ਇੱਧਰਲੇ ਪਾਸੇ ਆਓ। ਸਤਿਕਾਰ ਕਰਨੇ ਨੇ ਕਾਲਕਾ ਸਾਹਿਬ ਜੀ ਅਤੇ ਸਤਿਕਾਰਯੋਗ ਗੁਰਮੁਖ ਪਿਆਰੇ ਵੀਰ, ਉਹ ਹੱਲੇ ਦੇ ਨਾਲ ਹੀ ਹੁਣ ਕਿਰਪਾ ਕਰ ਦਿਓ, ਸਾਡਾ ਹੱਲਾ ਹੀ ਕਰਵਾ ਦਿਓ, ਹੱਲੇ ਦੇ ਨਾਲ ਹੀ ਕਰ ਦਿਓ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਪਹਿਲਾਂ ਸਾਰੇ ਗੁਰਮੁਖ ਪਿਆਰੇ ਬੱਚੇ ਜਾਂ ਜੋ ਵੀ ਪ੍ਰੋਗਰਾਮ, ਉਹ ਵੀ ਬਹੁਤ ਕਿਰਪਾ। ਤੇ ਅਸੀਂ ਵੀ ਉਹਨਾਂ ਯੋਧਿਆਂ ਜਰਨੈਲਾਂ ਦੇ ਜਸ ਗਾਉਣਾ, ਟਿਕੇ ਰਿਹਾ ਜੇ ਬੜੇ ਪ੍ਰੇਮ ਦੇ ਨਾਲ, ਬੜੇ ਅਦਬ ਦੇ ਨਾਲ। ਜਿਹੜੇ ਇੱਧਰ ਉੱਧਰ ਵੀ ਨੇ, ਆਓ ਇੱਥੇ ਆ ਜਾਓ। ਆਪਾਂ ਬੜਾ ਲੰਬਾ ਚੌੜਾ ਨਹੀਂ, ਸਾਡੇ ਤੋਂ ਬਾਅਦ ਵੀ ਆ ਉਹ ਜਿਹੜੇ ਗੁਰਮੁਖ ਪਿਆਰੇ ਬਹੁਤ ਵੱਡੀ ਮਿਹਨਤ ਕਰਕੇ ਆਏ ਆ, ਉਹਨਾਂ ਨੂੰ ਵੀ ਸੁਣ ਕੇ ਜਾਇਓ, ਵੇਖ ਕੇ ਜਾਇਓ। ਮੇਰੇ ਸਤਿਕਾਰਯੋਗ ਵੀਰੋ, ਬਜ਼ੁਰਗੋ, ਮਾਤਾਓ, ਭੈਣੋ, ਆ ਸਮਾਂ ਨਹੀਂ ਲੱਭਣਾ, ਇਹ ਕੋਈ ਪਤਾ ਨਹੀਂ ਮੁੜ ਕੇ ਕਿਹੜੇ ਭਾਣੇ ਵਰਤ ਜਾਣ। ਇੱਥੇ ਆਉਣ ਦਾ ਸਮਾਂ ਹੀ ਨਾ ਬਣੇ। ਜਾਂ ਆਈਏ ਤੇ ਫੇਰ ਤਾਂ ਤੇਗਾਂ ਖੜਕਾਉਂਦੇ ਹੀ ਆਈਏ, ਝਟਕਾਉਂਦੇ ਹੀ ਆਈਏ। ਇਹ ਆਉਣਾ ਸਮਾਂ ਕੋਈ ਕੋਈ ਤੁਹਾਡੇ ਨਾਲ ਸਾਂਝਾ ਕਰਨ ਵਾਲਾ ਵੀਰ ਜੀ ਆਪ ਜੀ ਦੇ ਨਾਲ ਆਦਬ ਸਤਕਾਰ ਜੋ ਵੀ ਆ ਉਹ ਕਰਨਗੇ, ਹੱਲਾ ਹੀ ਕਰਨਗੇ। ਬਾਬਾ ਜੀ, ਸਮਾਂ ਪਹਿਲਾਂ ਹੀ ਬਹੁਤ ਹੋ ਗਿਆ, ਸਾਡੇ ਤੋਂ ਬਾਅਦ ਵੀ ਪ੍ਰੋਗਰਾਮ ਆ, ਸੋ ਉਹ ਬੋਲਣਗੇ, ਫਿਰ ਅਸੀਂ ਹੱਲਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।